ਹਾਂਜੀ, ਜੈ ਹਿੰਦ ਜੀ ਸਾਰੇ ਵੀਰਾਂ ਨੂੰ। ਅਸੀਂ ਅੱਜ ਜਲੰਧਰ ਬਾਈਪਾਸ ਦੇ ਨੇੜੇ ਇੱਕ ਅ, ਲੋਕਾਂ ਨਾਲ ਮ- ਅ, ਮਿਲਣ ਵਾਸਤੇ ਬਹਿਣਾ ਸ਼ੁਰੂ ਕੀਤਾ ਵਾ ਜੀ। ਤੇ ਅੱਜ ਇੱਕ ਲੜਕੀ ਕੋਮਲ, ਡਾਟਰ ਆਫ ਪਰਮਜੀਤ ਜੀ, ਜੱਸੀਆ ਦੇ ਰਹਿਣ ਵਾਲੇ ਆ। ਉਹਨਾਂ ਨੇ ਅੱਗੇ ਵੀ ਅ, ਲੜਕੀ ਨੇ ਸਾਡੇ ਨਾਲ ਕੰਮ ਕੀਤਾ ਵਾ ਸੋਸ਼ਲ ਵਰਕ, ਤੇ ਅੱਜ ਉਹਨਾਂ ਨੇ ਸਾਡੇ ਨਾਲ ਇੱਕ ਰਾਸ਼ਨ ਦੀ ਤੇ ਇੱਕ ਕਿਸੇ ਦੀ ਮੈਡੀਸਨ ਦੀ ਸੀਗੀ ਨੀਡ, ਉਹਦੇ ਲਈ ਉਹਨਾਂ ਨੇ ਹੈਲਪ ਕੀਤੀ ਆ ਤੇ ਅਸੀਂ ਉਹਨਾਂ ਨੂੰ ਵਲੰਟੀਅਰ ਦਾ ਸਰਟੀਫਿਕੇਟ ਵੀ ਬਣਾ ਕੇ ਦਿੱਤਾ ਵਾ। ਤੇ ਬਾਕੀ ਹੋਰ ਨੀਡੀ ਪਰਸਨ ਬਹੁਤ ਹੈ, ਜਿਨ੍ਹਾਂ ਨੂੰ ਕਿਸੇ ਨੂੰ ਦਵਾਈ ਦੀ ਲੋੜ ਹੈ, ਕਿਸੇ ਨੂੰ ਜੀ, ਅ, ਰਾਸ਼ਨ ਦੀ ਲੋੜ ਹੈ, ਕਿਸੇ ਨੂੰ ਕੋਈ ਬੱਚਿਆਂ ਨੂੰ ਐਜੂਕੇਸ਼ਨ ਵਾਸਤੇ ਨੀਡ ਹੈਗੀ ਆ। ਅਸੀਂ ਉਹਨਾਂ ਦੀ ਨੀਡ ਪੂਰੀ ਕਰਨਾ ਚਾਹੁੰਦੇ ਆ। ਜਿਹੜਾ ਵੀ ਕਿਸੇ ਵੀ ਤਰੀਕੇ ਦੇ ਕੋਈ ਵੀ ਕੰਮ ਕਿਸੇ ਦੇ ਵੀ ਆ ਸਕਦਾ ਵਾ, ਉਹ ਆਪਣਾ ਜੋ ਵੀ ਖਰਚਾ ਕਰਦੇ ਆ, ਉਹ ਖਰਚੇ ਦੇ ਵਿੱਚੋਂ ਜੋ ਆਪਾਂ ਕਹਿ ਦਿੰਦੇ ਆਪਾਂ ਖਾਂਦੇ ਪੀਂਦੇ ਆ ਬਾਹਰ ਕਿਤੇ ਆਪਾਂ ਖਰਚਾ ਕਰਦੇ ਆ, ਉਸ ਖਰਚੇ ਵਿੱਚੋਂ ਹੀ ਕੁਝ ਹਿੱਸਾ ਕੱਢ ਕੇ ਵੀ ਆਪਾਂ ਇਹ ਕਿਸੇ ਦੀ ਹੈਲਪ ਲਈ ਕੱਢਣਾ ਵਾ। ਜੇ ਇੱਦਾਂ ਵੀ ਕੱਢਣਾ ਸ਼ੁਰੂ ਕਰ ਦਈਏ ਥੋੜ੍ਹਾ ਥੋੜ੍ਹਾ, ਤਾਂ ਕੋਈ ਵੀ ਲੋੜਵੰਦ ਬੰਦਾ ਰਹੂਗਾ ਹੀ ਨਹੀਂ। ਬਾਕੀ ਜਿਹਨੂੰ ਤੁਸੀਂ ਹੈਲਪ ਕਰਨੀ ਆ, ਉਹ ਕੇਸ ਵੈਰੀਫਾਈ ਅਸੀਂ ਕਰਕੇ ਦੇਵਾਂਗੇ ਵੀ ਬਿਲਕੁਲ ਕ- ਕੇਸ ਸਹੀ ਹੋਊਗਾ, ਤੁਹਾਡੇ ਜਿਹੜੇ ਪੈਸੇ ਆ ਕਿਤੇ ਵੀ ਗਲਤ ਹੱਥ 'ਚ ਨਹੀਂ ਜਾਊਂਗੇ। ਤੇ ਜਿਹੜਾ ਵੀ ਕਿਸੇ ਤਰੀਕੇ ਦੀ ਮਦਦ ਕਰਨਾ ਚਾਹੁੰਦਾ ਵਾ, ਉਹ ਸਾਡੇ ਨੰਬਰ ਤਿਰਾਨਵੇਂ ਸੋਲਾਂ ਚਾਰ ਚੌਕੇ ਤੇਈ New generation welfare society ਤੇ ਸੰਪਰਕ ਕਰ ਸਕਦਾ ਜੀ। ਬਹੁਤ ਬਹੁਤ ਧੰਨਵਾਦ ਜੀ।